ਲਓ ਜੀ, ਸਵੇਰ ਦੇ ਵੱਜ ਚੁੱਕੇ 7। ਦੁੱਧ ਆ ਗਿਆ ਆਪਣਾ। ਮੈਂ ਕਿਰਨ ਵਾਸਤੇ ਵੀ ਲੈ ਆਇਆ। ਕਿਰਨ, ਇੱਕੋ ਰਸ ਬਚਿਆ ਈ ਯਾਰ। ਉੱਠ ਪਾ ਯਾਰ, ਖਾ ਲਾ ਯਾਰ।
ਕੋਈ ਖਾ ਲਓ ਰਾਤ ਵਿੱਚ।
ਇੱਕ ਰਸ ਤੇ ਦੋ ਲੱਡੂ ਬਚੇ ਬਸ, ਤੇ ਮੈਂ ਲੈ ਆਇਆ ਹੁਣ, ਬਾਕੀ ਲਿਆਉਂਦੇ ਆ ਸਵੇਰੇ। ਹੁਣ ਜਾ ਕੇ ਬਿਸਕੁਟ ਵਗੈਰਾ, ਭੁਜੀਆ ਭੁਜੀਆ ਲਿਆਉਂਦੇ ਆ ਚੰਗਾ, ਸਵੇਰੇ ਪੋਲਾ ਪੋਲਾ ਨਾਸ਼ਤਾ ਕਰਨ ਵਾਸਤੇ। ਉੱਠ ਪਾ, ਕਾਕਾ ਸੁੱਤਾ ਅਜੇ, ਪੀ ਲਾ ਉੱਠ ਕੇ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਮਾਰਨਿੰਗ ਟਾਈਮ ਤੇ ਸਵੇਰੇ 6 ਵਜੇ ਕਾਕੇ ਨੂੰ ਸੂਰਜ ਦੀਆਂ ਕਿਰਨਾਂ ਦਿਖਾਈਆਂ ਤੇ ਹੁਣ ਆਪਾਂ ਜਾ ਰਹੇ ਹਾਂ, 10 ਵੱਜ ਚੁੱਕੇ ਤੇ ਹੁਣ ਜਾ ਰਹੇ ਹਾਂ। ਮਤਲਬ ਪਰਸੋਂ ਉਹਨਾਂ ਨੇ ਕਿਹਾ ਸੀ, ਪਰਸੋਂ ਚੌਥ ਹੋਸਪਿਟਲ ਵਾਲਿਆਂ ਨੇ ਕਿ ਆਇਓ ਜ਼ਰੂਰ, ਇੱਕ ਵਾਰੀ ਕਾਕੇ ਨੂੰ ਦਿਖਾ ਜਿਓ। ਮੈਂ ਕਿਹਾ ਚਲੋ ਦਿਖਾ ਲੈਂਦੇ ਹਾਂ, ਬਾਕੀ ਮਹਾਰਾਜ ਸਭ ਕੁਝ ਠੀਕ ਠਾਕ ਰੱਖੇ। ਆਓ ਫਿਰ ਲੈ ਕੇ ਚੱਲੇ, ਮੰਮੀ ਵੀ ਆ ਗਏ ਇੱਧਰੋਂ। ਤੇ ਚਲੋ ਇਹ ਵਾ ਕਿ ਸ਼ਾਮ ਨੂੰ ਉਹਨਾਂ ਨੂੰ ਜਾਣਾ ਪੈਂਦਾ ਵਾ। ਚਲੋ ਇਹ ਵਾ ਕਿ ਸਵੇਰੇ ਫਿਰ ਤੜਕੇ ਆ ਜਾਂਦੇ, ਚਲੋ ਇੰਨਾ ਬਹੁਤ ਵਾ। ਤੇ ਬਾਕੀ ਚਲੋ ਜੁੜੇ ਰਹਿਣ ਤੱਕ ਵਲੌਗ ਦੇ ਨਾਲ, ਤੇ ਸਾਡਾ ਫੇਸਬੁੱਕ ਤੇ ਪੇਜ ਵੀ ਹੈਗਾ, ਉਹਨੂੰ ਜ਼ਰੂਰ ਫੋਲੋ ਕਰੋ, ਸਨੈਪਚੈਟ ਤੇ ਵੀ ਸਾਨੂੰ ਜ਼ਰੂਰ ਐਡ ਕਰੋ, ਠੀਕ ਜੀ। ਆਓ ਫਿਰ ਤੁਹਾਨੂੰ ਲੈ ਕੇ ਚੱਲੀਏ। ਹਾਂਜੀ, ਫਿਰ ਕੀ ਹਾਲ ਚਾਲ? ਮੰਮੀ ਆ ਗਏ, ਮੰਮੀ ਉਧਰ ਕਾਕੇ ਲਾਗੇ ਬੈਠੇ ਆ। ਸਵੇਰੇ ਸਵੇਰੇ ਮੇਰੀ ਹੁਣ ਡਿਊਟੀ ਲੱਗੀ ਆ ਕਿ 6:30, 5:45, 5:45 ਵਜੇ ਉੱਠ ਜਾਂਦਾ ਤੇ ਕਾਕੇ ਨੂੰ ਸਵੇਰ ਦੀਆਂ ਕਿਰਨਾਂ ਲਵਾਈ ਦੀਆਂ, ਉਹ ਜ਼ਰੂਰੀ ਆ ਕਹਿੰਦੇ। ਕਿਉਂ ਦੋਸਤੋ?
ਸਹੀ ਬਾਤ ਬੋਲੀ।
ਤੇ ਹੁਣ ਆਪਾਂ ਜਾ ਰਹੇ ਹਾਂ ਕਾਕੇ ਦੀ ਮੈਡੀਸਨ ਲੈਣ ਵਾਸਤੇ।
ਮੈਡੀਸਿਨ ਕਾਕੇ ਨੂੰ ਦਿਖਾਉਣਾ ਨਾ।
ਹੈਂ?
ਕਾਕੇ ਨੂੰ ਦਿਖਾਉਣਾ, ਡਾਕਟਰ ਨੇ ਕਿਹਾ ਹੈ ਕਿ ਆਇਓ।
ਆਹ ਮੈਂ ਕਿਹਾ ਚੱਲ ਦਿਖਾ ਆਉਂਦੇ ਕਾਕੇ ਨੂੰ, ਹੈ ਕਿ ਨਹੀਂ, ਨਾਲੇ ਮੈਡੀਸਨ ਵਗੈਰਾ ਲੈ ਆਉਂਦੇ ਹਾਂ।
ਮੈਡੀਸਿਨ ਵੀ ਨਾਲੇ ਲੈ ਆਉਂਦੇ, ਨਾਲੇ ਖਤਮ ਹੋਈ ਥੋੜੀ ਬਹੁਤ ਤੇ ਉਹ ਵੀ ਲੈ ਆਵਾਂਗੇ।
ਬਿਲਕੁਲ।
ਹੁਣੇ ਪਾਏ ਨਾ ਕਾਕੇ ਦੇ।
ਕਾਕੇ ਦੇ ਕੱਪੜੇ ਸੁੱਕਣੇ ਇੱਧਰ ਹੀ ਪਾਏ ਤੇ ਉਹ ਵੇਖੋ ਉੱਧਰ ਹੀ ਪਾਏ।
ਸਾਡੇ ਕੱਪੜੇ ਨੀ ਲੱਭਦੇ, ਉਹਦੇ ਜ਼ਿਆਦਾ ਲੱਭਦੇ।
ਹਾਂ, ਹੈਂ, ਇੱਦਾਂ ਹੀ ਆ ਨਾ ਫਿਰ। ਮੰਮੀ ਸਵੇਰੇ ਰਾਤੀ ਚਲੇ ਗਏ ਸੀ, ਹੁਣ ਫੇਰ ਆ ਗਏ। ਦੀਪੂ ਵੀ ਆਇਆ, ਉਹ ਵੀ ਚਲ ਗਿਆ ਹੁਣੇ, ਉਹਨੇ ਜਾਣਾ ਲੱਗਦਾ ਕਿਤੇ, ਤਾਂ ਕਰਕੇ।
ਵਾਂਢੇ ਜਾਣਾ ਵਾਂਢੇ।
ਹੈਂ?
ਵਾਂਢੇ ਘੁੰਮਣ ਜਾਣਾ, ਮਾਮਾ ਗਿਆ ਵਾਂਢੇ ਘੁੰਮਣ।
ਕਾਕੇ ਦਾ ਮਾਮਾ।
ਚਲੋ ਏਦਾਂ ਹੀ।
ਮਾਮਾ ਖੜਾ ਗਿਆ ਕਾਕੇ ਦਾ, ਕਾਕੇ ਨੂੰ।
ਕੀ ਕਰਨ ਡਈ ਹਾਂ? ਕੀ ਹੈ? ਕਿਹਦੀ ਫੋਟੋ ਲਾਉਣ ਡਈ ਉਹਨਾਂ ਤੇ? ਆ ਭਾਈ ਸਾਹਿਬ, ਇੱਧਰ ਆ ਯਾਰ, ਇੱਥੇ ਨਹੀਂ ਅੜਨੀ।
ਅੜਨੀ ਉਹ ਖਲਾਰਾ ਲੁਕ ਜਾਣੀ ਆ ਮੈਂ।
ਹੈਂ? ਕੀ ਕਿਹਦੀ? ਲੈ ਵੀ ਕਾਕੇ ਦੇ ਕੱਪੜੇ ਕਰਤੇ ਰੈਡੀ। ਹਾਂ, ਆਹ ਟੋਕਰੀ ਜਿਹੀ ਰੱਖੀ ਸੀ ਬੜੇ ਚਿਰਾਂ ਦੀ ਹਨਾ, ਇਹ ਚ ਕਿਰਨੇ ਹਾਰ ਪਾਏ ਹੁੰਦੇ ਕਿ ਦੀਵਾਲੀ ਵਾਲੇ ਹਨਾ, ਜੇ ਦੀਵਾਲੀ ਦੇ ਉੱਤੇ ਜੋ ਲਾਈ ਦੀ ਲੜੀਆਂ ਛੜੀਆਂ ਵਿੱਚ ਰੱਖੀਆਂ ਹੁੰਦੀਆਂ ਇਹਨੇ।
ਉਹ ਕੱਢਤੇ।
ਹੁਣ ਚਲੋ ਇਹ ਕੰਮ ਆ ਗਈ ਵਧੀਆ ਤਰੀਕੇ ਦੀ।
ਮੈਂ ਚੱਲ ਕੱਪੜੇ ਸਾਂਭੇ ਜਾਣਗੇ ਚੱਲ।
ਆਹ ਵਾਈਪਸ ਜਿਹੜੇ ਨਾ ਮੇਰਾ ਤਾਂ ਆਨਲਾਈਨ ਮੰਗਾ ਲਿਆ ਕਰੀ, ਆ ਕਰਨਾ ਜਿਹੜੇ ਹਨਾ,
ਆਹੋ। ਆਹੋ, ਆਨਲਾਈਨ ਮੰਗਾ ਲਿਆ ਕਰੋ।
ਉੱਦਾਂ ਬੜੇ ਮਹਿੰਗੇ ਮਿਲਦੇ ਆ ਨਾ ਇਹ। ਵੀ ਚੱਲੇ ਆਪਾਂ ਹੁਣ, ਚਲੋ ਵੀ ਚੱਲੀਏ। ਤੇ ਆ ਪਾਣੀ ਬੋਤਲ ਲੈ ਲਓ ਇੱਕ ਨਾਲ, ਆ ਜਾਓ ਆਰਾਮ ਨਾਲ ਹੀ, ਆਰਾਮ ਨਾਲ। ਚਲੋ ਬੂਆ
ਇਹਦਾ ਕੀ ਕਰਨਾ?
ਚੱਲੇ ਆਪਾਂ ਹੁਣ। ਦੀਪ ਨੇ ਗੱਡੀ ਵੈਸੇ ਸਾਫ਼ ਕਰਤੀ ਸੀ ਕਾਫੀ, ਥੋੜ੍ਹਾ ਜਿਹਾ ਸ਼ੀਸ਼ੇ ਸ਼ੂਸ਼ੇ ਖਰਾਬ ਹੋਏ ਸੀ, ਕੱਪੜਾ ਫੇਰ ਗਿਆ, ਆਪਣੀ ਗੱਡੀ ਨੂੰ ਫੇਰਨ ਡਿਆ ਸਵੇਰੇ ਇੱਥੇ ਉਹ। ਤੇ ਚਲੋ ਫਿਰ ਆਪਾਂ ਡਾਕਟਰ ਰਵਿੰਦਰ ਕੋਲ ਮੈਡੀਸਨ ਲੈ ਕੇ ਆਪਾਂ ਆ ਗਏ ਹਾਂ। ਤੇ ਹੁਣ ਕਿਰਨਾਂ ਲਾਤਾ ਘਰੇ, ਤੇ ਮੈਂ ਹੁਣ ਜਾ ਰਿਹਾ ਥੋੜ੍ਹਾ ਜਿਹਾ ਬਾਜ਼ਾਰ, ਸਬਜ਼ੀ ਭਾਜੀ ਵਗੈਰਾ ਲੈ ਆਈਏ, ਥੋੜ੍ਹਾ ਬੜਾ ਸਮਾਨ ਸਮੂਨ ਲਿਆਉਣ ਵਾਲਾ ਵਾ। ਮੈਂ ਕਿਹਾ ਚਲ ਲੈ ਆਉਂਦੇ ਜਾ ਕੇ। ਵੀ ਮੈਂ ਹੁਣ ਆਇਆ ਇੱਥੇ ਸਬਜ਼ੀ ਲੈਣ ਵਾਸਤੇ, ਸਬਜ਼ੀ ਆਲੂ ਲੈ ਲਏ, ਉਹ ਵੀਰ ਕਹਿੰਦਾ ਦਵਾਣਾ ਲੈ ਕੇ ਆਉਂਦਾ। ਮੈਂ ਖਲੋਤਾ ਗੁਰਦਾਸਪੁਰ ਰੋਡ ਤੇ।
ਕਿਆ?
ਲੈ ਵੀ ਮੈਂ ਕਿਹਾ ਦੋ ਨਾਰੀਅਲ ਲੈ ਜਾਂਦੇ ਘਰੇ, ਠੰਡੇ ਰੱਖੇ ਵੀਰ ਨੇ। ਦੇਸੀ ਜੁਗਾੜ ਇੱਦਾਂ ਲਾ ਲੈਂਦੇ ਆ ਨਾ। उतना ही काटना चाहिए आराम से घर से जाके, बाद में ज़्यादा मुश्किल होगी, बहुत मुश्किल होएगा।
ਲੈ ਪਾਪਾ ਕੋ ਗਿਆ ਹੀ ਆਪਣੇ ਕੋ, ਕਿੰਨਾ ਖੁਸ਼ ਵਾ।
ਹਿਚਕੀਆਂ ਬੜੀਆਂ ਮਾਰਦੀਆਂ, ਹਿਚਕੀਆਂ ਬੜੀਆਂ ਮਾਰਦੀਆਂ ਹੈਂ। ਬੋਲਦਾ ਨਹੀਂ।
ਪਾਪਾ ਕੋ ਗਿਆ ਹੀ, ਗੱਲਾਂ ਕਰਨ ਦੇ ਪਿਓ ਪੁੱਤ।
ਹੂੰ।
ਮੈਂ ਹਿਚਕੀ ਲੱਗੀ ਹੋਈ ਹੈ ਨਾ ਇਹਨੂੰ।
ਹਿਚਕੀ ਲੱਗੀ, ਹਿਚਕੀ।
ਹਿਚਕੀ ਪਤਾ ਨਹੀਂ।
ਚੱਲ। ਹਾਂਜੀ, ਮਾਂ ਪੁੱਤ ਕੀ ਗੱਲਾਂ ਕਰਨ ਡਏ?
ਸੋਹਣਾ ਜਿਹਾ ਕਾਕਾ। ਹਾਂਜੀ ਹਾਂਜੀ, ਕਿੱਧਰ ਦੇਖਦਾ ਸੀ ਕਾਕਾ, ਕਿੱਧਰ ਦੇਖਦਾ ਵਾ?
ਇੱਧਰ ਆਪਣੇ ਲਾ ਤੇ ਪਲੇ ਬਟਨ ਵਗੈਰਾ ਹਨਾ, ਇਹ ਅੱਗੇ ਵੀ ਤੁਹਾਨੂੰ ਵਿਖਾਏ ਸੀ, ਕਰਤੇ ਹੈ। 9 ਵੱਜ ਚੁੱਕੇ ਆ ਰਾਤ ਦੇ। ਤੇ ਰੋਟੀ ਰਾਟੀ ਦਾ ਪ੍ਰੋਗਰਾਮ ਕਰੀਏ ਫਿਰ ਸੈੱਟ। ਚਲੋ ਮੈਂ ਲਿਆਉਂਦਾ ਰੋਟੀ ਤੁਹਾਡੇ ਵਾਸਤੇ। ਕਾਕੇ ਨੇ ਨਹੀਂ ਖਾਣੀ ਅਜੇ ਹਨਾ। ਚਲੋ ਜੀ, ਮੰਮੀ ਹੁਣੀ ਵੀ ਚੱਲ ਗਏ, ਡੈਡੀ ਵੀ ਆਏ ਹੁਣੇ ਚੱਲ ਗਏ ਸਾਰੇ। ਚਲੋ ਘੜੀ ਕੁ ਲਾਈਟ ਜਗਾ ਛੱਡਦੇ, ਮੁੜ ਕੇ ਬੰਦ ਕਰ ਦਾਂਗੇ ਨਾ ਲਾਈਟ, ਹੈ ਕਿ ਨਹੀਂ? ਹਾਂਜੀ, ਹੁਣ ਮੈਂ ਕਿਹਾ ਪੈਪ ਲਾ ਕੇ ਤੇ ਪਾਣੀ ਲਾ ਦਈਏ, ਪੈਪ ਸਿੱਧਾ ਸੁੱਧਾ ਕਰਕੇ। ਕੂਲਰ ਆਪਾਂ ਇੱਥੇ ਲਾਇਆ ਰਾਹ 'ਚ, ਰਾਤੀ ਵੀ ਇੱਥੇ ਲਾਇਆ ਤਕਰੀਬਨ। ਮੈਂ ਕਿਹਾ ਚੱਲ ਇਹ ਵਾ ਕਿ ਇਹਦਾ ਇੱਦਾਂ ਦੂਰ ਲਾਵਾਂਗੇ ਤੇ ਆਹ ਕਮਰੇ ਦੇ ਵਿੱਚ ਸਿੱਧੀ ਹਵਾ ਅੰਦਰ ਜਾਏਗੀ, ਉਹ ਬੈੱਡ ਤੇ, ਬੈੱਡ ਤੱਕ, ਠੀਕ ਨਹੀਂ? ਅੰਦਰ ਲਾਵਾਂਗੇ ਤੇ ਫਿਰ ਤੁਹਾਨੂੰ ਪਤਾ ਹੀ ਹੈ ਜ਼ਿਆਦਾ ਹਵਾ ਵੀ ਮਾੜੀ ਹੈ। ਮੈਂ ਹਲਕੀ ਫੁਲਕੀ ਇਹਨੂੰ ਮੈਂ ਬਾਹਰ ਰੱਖਿਆ ਵਾ ਦਰਵਾਜ਼ੇ ਲਾਗੇ, ਮੈਂ ਕਿਹਾ ਥੋੜ੍ਹੀ ਬਹੁਤ ਇਹਦੀ ਗਰਮ ਹਵਾ ਬਾਹਰ ਨਿਕਲਦੀ ਰਹੂਗੀ ਤੇ ਠੰਡੀ ਹਵਾ ਅੰਦਰ ਆਊਗੀ। ਹੋਰ ਅਗਲੇ ਮਹੀਨੇ ਤੱਕ ਆਪਾਂ ਏਸੀ ਲਵਾ ਹੀ ਲੈਣਾ ਤਕਰੀਬਨ। ਚਲੋ ਜੇ ਸਾਡਾ ਸ਼ਾਇਦ ਮੀਟਰ ਲੱਗ ਗਿਆ ਤੇ ਫਿਰ ਆਪਾਂ ਏਸੀ ਲਵਾ ਲਾਂਗੇ, ਜੇ ਨਾ ਲੱਗਾ ਤੇ ਫਿਰ ਚਲੋ ਦੇਖਦੇ ਹਾਂ। 10 ਵੱਜ ਗਏ ਹੁਣ। ਹਾਂਜੀ, ਇਹ ਸੀ ਅੱਜ ਦਾ ਛੋਟਾ ਜਿਹਾ ਵਲੌਗ। ਤੇ ਸਾਡੇ ਕੋਲ ਵਲੌਗ ਲੰਮਾ ਤਾਂ ਨਹੀਂ ਹੁੰਦਾ, ਹੁਣ ਤੇ ਆਪਾਂ ਥੋੜ੍ਹਾ ਜਿਹਾ ਹੁਣ ਬਿਜੀ ਰਹਿੰਦੇ ਹਾਂ ਨਾ। ਹੁਣ ਤੇ ਚਲੋ ਸਾਡੇ ਕੋਲ ਮਸਾਂ 8-10 ਮਿੰਟ ਦਾ, 12 ਮਿੰਟ ਦਾ ਵਲੌਗ ਬਣਦਾ ਵਾ। ਅਸੀਂ ਤੁਹਾਡੇ ਨਾਲ ਕੁਛ ਗੱਲਬਾਤ ਸ਼ੇਅਰ ਕਰਨੀ ਸੀ, ਕਿਉਂਕਿ ਤੁਹਾਡੇ ਕਾਫੀ ਦਿਨਾਂ ਤੋਂ ਕਮੈਂਟ ਆ ਰਹੇ ਸੀ, ਮੇਰੀਆਂ ਭੈਣਾਂ ਵੀ ਕਰਨ ਡੀਆਂ, ਵੀਰ ਵੀ ਕਰਨ ਡੇ ਸੀ। ਉਹ ਕਹਿੰਦੇ ਭਾਜੀ ਤੁਸੀਂ ਆਪਣੇ ਬੱਚੇ ਦਾ ਫੇਸ ਕਿਉਂ ਨਹੀਂ ਵਿਖਾ ਰਹੇ? ਤੇ ਅੱਗੇ ਵੀ ਤੁਹਾਨੂੰ ਦੱਸਿਆ ਕਿ ਆਪਾਂ ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਆ ਨਾ ਕਿ ਆਪਾਂ ਸਵਾ ਮਹੀਨੇ ਤੱਕ ਹੈ ਨਾ, ਸਵਾ ਮਹੀਨੇ ਤੱਕ ਦਿਖਾਵਾਂਗੇ ਤੁਹਾਨੂੰ ਫੇਸ। ਅੱਗੇ ਵੀ ਮੈਂ ਪਿਛਲੇ ਵਲੋਗ 'ਚ ਵੀ ਕਿਹਾ ਸੀ ਕਿ ਆਪਾਂ ਜ਼ਰੂਰ ਤੁਹਾਨੂੰ ਅਗਲੇ ਮਤਲਬ ਸਵਾ ਮਹੀਨੇ ਤੱਕ ਆਪਾਂ ਬੱਚੇ ਦਾ ਫੇਸ ਤੁਹਾਨੂੰ ਦਿਖਾਵਾਂਗੇ ਜ਼ਰੂਰ। ਤੇ ਕੁਝ ਕਮੈਂਟ ਮਾੜੇ ਵੀ ਕਰਦੇ, ਕੁਝ ਚੰਗੇ ਵੀ ਕਰਦੇ ਆ ਨਾ, ਇਸ ਚੱਕਰ 'ਚ ਹੀ ਕਿ ਤੁਸੀਂ ਫੇਸ ਨਹੀਂ ਵਿਖਾਉਂਦੇ। ਚਲੋ ਕਿਸੇ ਦੀ ਮਜਬੂਰੀ ਦਾ ਕਿਸੇ ਨੂੰ ਕੀ ਪਤਾ ਹੁੰਦਾ, ਕਿਉਂਕਿ ਬੜਾ ਹੁੰਦਾ ਵਾ ਕਿ ਬੰਦਾ ਸੋਚਦਾ ਵਾ ਕਿ ਹਰ ਇੱਕ ਬੰਦਾ ਫਿਰ ਉਦੋਂ ਤਾਅਨੇ ਮਿਹਣੇ ਦਿੰਦਾ ਜਦੋਂ ਕੋਈ, ਤੁਸੀਂ ਸਮਝਦੇ ਆ ਨਾ ਗੱਲ ਹਰ ਇੱਕ ਪਾਸੇ ਮੈਂ ਕੀ ਕਹਿਣਾ ਚਾਹੁੰਦਾ ਹੈ ਨਾ। ਤੇ ਚਲੋ ਪਰਮਾਤਮਾ ਸਭ ਦੀਆਂ ਝੋਲੀਆਂ ਭਰੇ ਤੇ ਬਰਕਤਾਂ ਪਾਵੇ ਸਭ ਨੂੰ ਅਕਾਲ ਪੁਰਖ ਸੱਚੇ ਪਾਤਸ਼ਾਹ। ਤੇ ਪਰ ਅਸੀਂ ਵੀ ਕਿਸੇ ਗੱਲ ਕਰਕੇ ਚੁੱਪ ਬੈਠੇ ਹਾਂ। ਚਲੋ ਵੀ ਕਈ ਜਦੋਂ ਕੋਈ ਕੰਮ ਤੁਹਾਨੂੰ ਕੋਈ ਵੀ ਅੱਗੇ ਵੀ ਤੁਹਾਨੂੰ ਗੱਲ ਦੱਸੀ ਹੈ, ਜਦੋਂ ਕੋਈ ਚੀਜ਼ ਨਾ ਪ੍ਰਾਪਤ ਹੁੰਦੀ ਹੋਵੇ ਨਾ, ਉਹਦੇ ਚੱਕਰ 'ਚ ਫਿਰ ਬੰਦਾ ਬੜਾ ਬੜਾ ਸਟਰਗਲ ਕਰਦਾ, ਹਰ ਇੱਕ ਪਾਸੇ ਕਿਤੇ ਨਾ ਕਿਤੇ ਕੋਈ ਨਾ ਕੋਈ ਹੀਲਾ ਕਰਦਾ, ਹਰ ਇੱਕ ਪਾਸੇ ਜਾਂਦਾ ਆਉਂਦਾ ਕਿਸੇ ਨਾ ਕਿਸੇ ਪਾਸੇ ਨਾ। ਤੇ ਜਿਹੜੀ ਸਾਡੇ ਕੋਲ ਚੀਜ਼ ਨਹੀਂ ਹੁੰਦੀ, ਫਿਰ ਉਹ ਪਰਮਾਤਮਾ ਚਲੋ ਦਾਤ ਬਖਸ਼ੇ ਸਭ ਨੂੰ।
ਹਰ ਇੱਕ ਦੀਆਂ ਮਨੋਕਾਮਨਾ ਪੂਰੀਆਂ ਕਰੇ ਪਰਮਾਤਮਾ।
ਤੇ ਮੇਰਾ ਵੀਰ ਜਿਹੜੇ ਕਈ ਸਾਨੂੰ ਗਲਤ ਕਮੈਂਟ ਕਰਦੇ ਆ ਕਿ ਤੁਸੀਂ ਉਹ ਸਾਡਾ ਵੀ ਕੋਈ ਰੀਜਨ ਹੈਗਾ ਤਾਂ ਕਰਕੇ ਆਪਾਂ ਫੇਸ ਨਹੀਂ ਵਿਖਾ ਰਹੇ। ਆਪਾਂ ਜ਼ਰੂਰ ਫੇਸ ਬੱਚੇ ਦਾ ਦਿਖਾਵਾਂਗੇ ਤੁਹਾਨੂੰ। ਸਵਾ ਮਹੀਨਾ ਮੇਰਾ ਵੀਰ ਵੇਟ ਕਰ ਲਓ, 10-12 ਦਿਨ ਹੋ ਗਏ, ਹੋਰ ਮਤਲਬ 25-30 ਦਿਨ ਬਾਕੀ ਨੇ, ਤੇ ਫਿਰ ਆਪਾਂ ਤੁਹਾਨੂੰ ਜ਼ਰੂਰ ਆਪਣੇ ਬੱਚੇ ਦਾ ਆਪਾਂ ਫੇਸ ਵਿਖਾਵਾਂਗੇ। ਤੇ ਮਾੜੇ ਚੰਗੇ ਕਮੈਂਟ ਮੇਰਾ ਵੀਰ ਨਾ ਕਰਿਆ ਕਰੋ, ਤੇ ਕੋਈ ਗੱਲ ਨਹੀਂ, ਇੱਦਾਂ ਹੀ ਜ਼ਿੰਦਗੀ ਦੇ ਵਿੱਚ ਵਾਧੇ ਘਾਟੇ ਹੁੰਦੇ ਰਹਿੰਦੇ ਆ। ਕੋਈ ਸਟਰਗਲ ਕਰਕੇ ਬੰਦਾ, ਹਰ ਇੱਕ ਬੰਦਾ ਆਪਣੀ ਜਗ੍ਹਾ 'ਤੇ ਪਹੁੰਚਦਾ ਹੈ ਕਿ ਨਹੀਂ, ਕਿਉਂ ਵੀ?
ਸਹੀ ਗੱਲ।
ਤੇ ਬਾਕੀ ਆਪਣੇ ਚੰਗੇ ਚੰਗੇ ਵਿਚਾਰ ਦਿਆ ਕਰੋ ਹਰ ਕਿਸੇ ਨੂੰ, ਕਿਉਂਕਿ ਕੋਈ ਬੰਦਾ ਕਿਤੋਂ ਬੋਲਦਾ, ਕੋਈ ਕਿਤੋਂ ਬੋਲਦਾ ਹੈ ਕਿ ਨਹੀਂ। ਤੇ ਬਾਕੀ ਇਹ ਵਾ ਕਿ ਸਾਰੇ ਹਰ ਇੱਕ ਚੀਜ਼ ਹਰ ਕਿਸੇ ਨੂੰ ਨਹੀਂ ਮਿਲਦੀ ਹੈ ਨਾ, ਤੇ ਕਿਸੇ ਨਾ ਕਿਸੇ ਪਾਸਿਓਂ ਬੰਦਾ ਰਹਿ ਹੀ ਜਾਂਦਾ ਵੈਸੇ। ਬਾਕੀ ਚਲੋ ਪਰਮਾਤਮਾ ਨੇ ਸਾਨੂੰ ਬਹੁਤ ਤਗੜੀ ਖੁਸ਼ੀ ਦਿੱਤੀ ਹੈ ਤੇ ਆਪਾਂ ਧੰਨਵਾਦ ਕਰਦੇ ਹਾਂ, ਪਰਮਾਤਮਾ ਸਭ ਨੂੰ ਤਰੱਕੀਆਂ ਬਖਸ਼ੇ।
ਸਭ ਨੂੰ ਖੁਸ਼ੀਆਂ ਦੇ ਪਰਮਾਤਮਾ, ਸਭ ਦੀਆਂ ਝੋਲੀਆਂ ਭਰੇ।
ਇਹ ਮੈਂ ਤਾਂ ਕਰਕੇ ਥੋੜ੍ਹਾ ਜਿਹਾ ਬੋਲਿਆ ਵਾ ਕਿ ਕਿਉਂਕਿ ਮੇਰੇ ਵੀਰ ਕਈ ਕਮੈਂਟ ਗਲਤ ਕਰਦੇ, ਉਹ ਕਹਿੰਦੇ ਆ ਕਿ ਤੁਸੀਂ ਮਤਲਬ ਫੇਸ ਬੱਚੇ ਦਾ ਦਿਖਾ ਨਹੀਂ ਰਹੇ, ਇਹਦਾ ਰੀਜਨ ਦੱਸੋ। ਇਹਦਾ ਰੀਜਨ ਤਾਂ ਕੋਈ ਨਹੀਂ ਗਾ ਵੀਰੇ, ਬਸ ਇਹੋ ਜਿਹਾ ਰੀਜਨ ਕਿ ਆਪਾਂ ਸਵਾ ਮਹੀਨੇ ਤੱਕ ਬੱਚੇ ਦਾ ਫੇਸ ਦਿਖਾਵਾਂਗੇ ਤੁਹਾਨੂੰ ਜ਼ਰੂਰ। ਤੇ ਬਾਕੀ ਚਲੋ ਇੱਦਾਂ ਹੀ ਆ। ਤੇ ਆਪਾਂ ਕਿੱਦਾਂ ਦੀਆਂ ਕਠਿਨਾਈਆਂ ਵਿੱਚੋਂ ਲੰਘੇ ਆ, ਕਿੱਦਾਂ ਵਾ ਹੈ ਨਾ, ਜੋ ਚਲੋ ਬਾਕੀ ਜਿਹੜੀਆਂ ਗੱਲਾਂ ਹੋ ਗਈਆਂ ਸੋ ਹੋ ਗਈਆਂ। ਤੇ ਬਾਤਾਂ ਵੀ ਹੁੰਦੀਆਂ ਘਰ ਵਿੱਚ, ਨੋਕ ਝੋਕ ਵੀ ਹੁੰਦੀ ਹੈ, ਕਈਆਂ ਗੱਲਾਂ ਨੂੰ ਲੈ ਕੇ ਹੁੰਦੀ ਹੈ ਨਾ, ਤੇ ਉਹ ਗੱਲਾਂ ਫਿਰ ਛੋਟੀਆਂ ਛੋਟੀਆਂ ਫਿਰ ਵੱਡੀਆਂ ਸੂਲਾਂ ਬਣ ਜਾਂਦੀਆਂ ਕਿਸੇ ਵੇਲੇ। ਤੇ ਚਲੋ ਕੋਈ ਨਹੀਂ, ਫਿਰ ਉਸ ਟਾਈਮ ਫਿਰ ਬੰਦੇ ਕੋਲ ਕੋਈ ਜਵਾਬ ਹੀ ਨਹੀਂ ਹੁੰਦਾ, ਨਾ ਬੰਦਾ ਕੋਈ ਜਵਾਬ ਦੇ ਸਕਦਾ ਹੈ ਕਿ ਨਹੀਂ।
ਜਿਵੇਂ ਸਾਡੀ ਹੁੰਦੀ ਨੋਕ ਚੋਕ।
ਬਾਕੀ ਇਹ ਵਾ ਕਿ ਚਲੋ ਜੋ ਪਰਮਾਤਮਾ ਸਭ ਨੂੰ ਅਕਾਲ ਪੁਰਖ ਭਾਗ ਲਾਵੇ, ਹੈ ਕਿ ਨਹੀਂ।
ਸਹੀ ਗੱਲ।
ਤੇ ਜਦੋਂ ਕਿਸੇ ਪਾਸੇ ਬੰਦਾ ਰਹਿ ਜਾਂਦਾ ਤੇ ਫਿਰ ਉਹ ਮਤਲਬ ਆਂਢ ਗੁਆਂਢ, ਆਪਣੇ ਯਾਰ ਦੋਸਤ, ਕੁਝ ਆਪਣੇ, ਫਿਰ ਇੱਦਾਂ ਤੁਹਾਨੂੰ ਪਤਾ ਹੀ ਹੈ ਨਾ, ਉਹ ਵੀ ਫਿਰ ਪਰੇਸ਼ਾਨੀ ਕਰਦੇ ਨੇ ਬੰਦੇ ਨੂੰ, ਹੈ ਨਾ। ਤੇ ਬਾਕੀ ਚਲੋ ਜੋ ਤੁਹਾਡੀ ਜ਼ਿੰਦਗੀ 'ਚ ਜੋ ਸਾਡੀ ਜ਼ਿੰਦਗੀ 'ਚੋਂ ਮਿਲਣਾ ਹੀ ਆ, ਪਰਮਾਤਮਾ ਨੇ ਦੇਣਾ ਹੀ ਆ। ਕਈ ਖੁਸ਼ ਵੀ ਆ, ਕਈ ਨਹੀਂ ਵੀ ਖੁਸ਼ ਹੈਗੇ ਸਾਡੇ ਤੋਂ, ਕੋਈ ਗੱਲ ਨਹੀਂ, ਉਹ ਆਪਾਂ ਨੂੰ ਕੋਈ ਫਰਕ ਨਹੀਂ ਗਾ ਪੈਂਦਾ, ਕੋਈ ਗੱਲ ਨਹੀਂ। ਪਿਆਰ ਮੁਹੱਬਤ ਕਰਨ ਵਾਲੇ ਜੀਂਦੇ ਵਸਦੇ ਰਹਿਣ ਸਾਨੂੰ ਜਿਹੜੇ। ਤੇ ਤੁਹਾਨੂੰ ਅੱਗੇ ਦੱਸਿਆ, ਸਾਡਾ ਫੇਸਬੁੱਕ 'ਤੇ ਵੀ ਪੇਜ ਹੈਗਾ, ਉਹਨੂੰ ਜ਼ਰੂਰ ਫੋਲੋ ਕਰੋ, mr mrs gill. ਤੇ ਇਹ ਸਨੈਪਚੈਟ ਵੀ ਆਈਡੀ ਆਪਾਂ ਥੋੜ੍ਹੇ ਟਾਈਮ ਤੋਂ ਆਪਾਂ ਓਪਨ ਕੀਤੀ ਹੈ, ਤੇ ਉੱਤੇ ਵੀ ਸਾਨੂੰ ਐਡ ਕਰੋ ਜ਼ਰੂਰ। ਤੇ ਜੇ ਵਲੋਗ ਸਾਡੇ ਵਧੀਆ ਲੱਗਦੇ ਹੋਣ, ਸਾਨੂੰ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਾਂ ਦੇਸੀ ਤੇ ਘਰੇਲੂ ਘਰ ਦੇ ਵਲੋਗ ਹੀ ਬਣਾਈਦੇ ਹੈ ਨਾ। ਮਿਲਦੇ ਫਿਰ ਨੈਕਸਟ ਵਲੋਗ 'ਚ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ, ਪਰਮਾਤਮਾ ਵਾਧੇ ਪਾਵੇ ਤੁਹਾਨੂੰ।
ਟਾਟਾ ਬਾਏ।
ਮਿਲਦੇ ਫਿਰ ਮਾਰਨਿੰਗ ਟਾਈਮ।
ਠੀਕ ਆ, ਬਾਏ।